ਰਾਮ ਸੰਗ ਨਾਮ ਦੇਵ ਜਨ ਕੋ ਪ੍ਰਤਗਿਆ।
ਸ਼ਾਮਾਂ ਸਾਡੇ ਆਏ ਹੋ ਤੁਹਾਡੇ।
ਕੋਈ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਸ਼੍ਰੋਮਣੀ ਦਲ ਕਦੇ ਥੱਲੇ ਆਇਆ ਹੀ ਨਹੀਂ। ਇਹ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਆਪਣੇ ਨਗਰ ਦੀਆਂ ਚੋਣਾਂ ਹੁੰਦੀਆਂ ਨੇ। ਇਹ ਕਿਸੇ ਪਾਰਟੀ ਨਾਲ ਨਹੀਂ ਲੋਕ ਬੰਨੇ ਹੁੰਦੇ। ਇਹ ਆਪਸ ਵਿੱਚ ਭਾਈਚਾਰਾ ਹੈ, ਭਾਈਚਾਰਾ ਬਣਾ ਕੇ ਰੱਖਦੇ ਨੇ। ਔਰ ਤਕਰੀਬਨ ਤਕਰੀਬਨ ਇਹ ਸਾਰੇ ਪੰਥਕ ਨੇ, ਸੌ ਪਰਸੈਂਟ ਹੀ ਪੰਥਕ ਨੇ। ਜਿਹੜੇ ਬਣਨਗੇ, ਗੁਰੂ ਮਹਾਰਾਜ ਦੀ ਕਿਰਪਾ ਨਾਲ ਪੰਥ ਵਾਲੇ ਬਣਨਗੇ।
ਪਰ ਕਿਵੇਂ ਵੇਖਦੇ ਹੋ, ਕਿਉਂਕਿ ਅ, ਕਾਫੀ ਜ਼ਿਆਦਾ ਰੋਸ਼ ਜੋ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਸੀਗਾ ਕਿ ਅ, ਜੋ ਬੇਅਦਬੀਆਂ ਦਾ ਇੱਕ ਟੈਗ ਲੱਗਾ ਪਿਆ ਸ਼੍ਰੋਮਣੀ ਅਕਾਲੀ ਦਲ ਤੇ। ਜੇਕਰ ਅਸੀਂ ਨਸ਼ੇ ਦੀ ਗੱਲ ਕਰ ਲਈਏ ਤਾਂ ਵਿਕਰਮ ਸਿੰਘ ਜੀ ਮਜੀਠੀਆ ਉਹਨਾਂ ਦੇ ਨਾਂ ਦੇ ਉੱਤੇ ਨਸ਼ੇ ਦਾ ਵੀ ਟੈਗ, ਕਿਉਂਕਿ ਜੋ ਕੇਸ ਇੱਕ ਚੱਲਦਾ ਵੀ ਪਿਆ, ਹਾਲਾਂਕਿ ਉਹ ਸਿੱਧ ਨਹੀਂ ਹੋ ਸਕਿਆ ਜੇ ਕੋਈ ਵੀ, ਪਰ ਕੇਸ ਚੱਲ ਰਿਹਾ, ਤਾਂ ਕਿਤੇ ਨਾ ਕਿਤੇ ਢਾਹ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਹੀ ਹੈ।
ਦੇਖੋ, ਉਹ ਢਾਹ ਦੀ ਸਜ਼ਾ ਹੀ ਭੁਗਤ ਰਹੇ ਹਾਂ ਅਸੀਂ, ਪਰ ਗੁਰੂ ਨੇ ਬਖਸ਼ਿਸ਼ ਕਰਨੀ, ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ। ਇਹ ਜਦੋਂ ਗੁਰੂ ਘਰ ਦੇ ਵਿੱਚ ਆ ਗਏ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਗਏ, ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਗਏ, ਫਿਰ ਸਾਰਾ ਕੁਝ ਠੀਕ ਹੋ ਜਾਊ।
ਅ, ਪਰ ਕਿਵੇਂ ਵੇਖਦੇ ਹੋ ਤੁਸੀਂ ਅ, ਕਿ ਅੱਜ ਖਾਸ ਤੌਰ ਦੇ ਉੱਤੇ ਅ, ਜਦੋਂ ਕਿ ਸ਼੍ਰੋਮਣੀ ਅਕਾ- ਅ, ਅਕਾਲੀ ਦਲ ਵੱਲੋਂ ਅ, ਜਦੋਂ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਸਾਰੇ ਮੰਤਰੀ ਮੰਡਲ ਜੋ ਸੱਤ ਤੋਂ ਸਤਾਰਾਂ ਤੱਕ ਦਾ ਇੱਥੇ ਪੇਸ਼ ਹੋਵੇ ਤਾਂ ਸਪਸ਼ਟੀਕਰਨ ਦੇਵੇ, ਤਾਂ ਲੱਗਦਾ ਕਿ ਸਪਸ਼ਟੀਕਰਨ ਦੇਣ ਤੋਂ ਬਾਅਦ ਹੁਣ ਜਿਹੜਾ ਗ੍ਰਾਫ ਸ਼੍ਰੋਮਣੀ ਅਕਾਲੀ ਦਲ ਦਾ ਵਧੂਗਾ?
ਬਸ ਹੁਣ। ਦੇਖੋ, ਉਹ ਸਪਸ਼ਟੀਕਰਨ ਤੋਂ ਬਾਅਦ ਜਥੇਦਾਰ ਸਾਹਿਬ ਨੇ ਦੇਖਣਾ ਹੈ ਵੀ ਕੀ ਕਰਨਾ ਹੈ, ਕਿਵੇਂ ਕਰਨਾ ਹੈ। ਇਹ ਉਹਨਾਂ ਦੇ ਕਹਿਣ ਦੇ ਮੁਤਾਬਕ ਸਾਰਾ ਕੁਝ, ਫਿਰ ਉਹ ਤੋਂ ਬਾਅਦ ਹੀ ਰਿਜ਼ਲਟ ਆਉਣਾ।
ਪਰ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅਕਸ ਠੀਕ ਹੋਊਗਾ?
ਬਹੁਤ ਵਧੀਆ ਹੋਊਗਾ, ਬਹੁਤ ਚੰਗਾ ਹੋਊਗਾ। ਦੇਖੋ, ਜਦੋਂ ਅਸੀਂ ਗੁਰੂ ਘਰ ਚ ਆ ਗਏ, ਆ ਕੇ ਨਤਮਸਤਕ ਹੋ ਗਏ, ਫਿਰ ਸਾਰੀਆਂ ਪਾਪ ਧੁੱਤ ਜਾਂਦੇ ਤੁਹਾਡੇ।
ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚ ਬਣਨਗੇ ਜੇ ਆਉਣ ਵਾਲੀਆਂ ਚੋਣਾਂ 'ਚ?
ਬਹੁਤ ਬਣਨਗੇ, ਮੈਜੋਰਟੀ ਸ਼੍ਰੋਮਣੀ ਅਕਾਲੀ ਦਲ ਦੇ ਬਣਨਗੇ।
ਮੈਜੋਰਟੀ 'ਚ ਬਣਨਗੇ।
ਜੀ ਸਰ, ਅੱਜ ਪਹੁੰਚੇ ਤੁਸੀਂ ਅਕਾਲ ਤਖਤ ਸਾਹਿਬ।
ਦੇਖੋ, ਮੈਂ ਬਾਹਰ ਗਿਆ ਹੋਇਆ ਸੀ, ਅਮਰੀਕਾ ਗਿਆ ਹੋਇਆ ਸੀਗਾ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਕੁਝ ਦਿਨਾਂ ਖਾਤਰ ਬਾਹਰ, ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਥੋੜ੍ਹੇ ਦਿਨ ਬਾਅਦ ਚ ਆ ਜਾਂ। ਸੋ ਮੈਂ ਹੁਣ ਉੱਥੋਂ ਵਾਪਸ ਆਇਆ ਸੀਗਾ। ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੂਰੇ ਨਤਮਸਤਕ ਹੋ ਕੇ, ਪੂਰਾ ਸਾਰਾ ਕੁਛ ਸੌਦੇ ਉਸਦੇ ਸਾਰਾ ਕੁਛ ਛੱਡ ਛਡਾ ਕੇ ਇੱਥੇ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੁਕਮ ਹੋਊਗਾ, ਉਹ ਸਾਡੇ ਸਿਰ ਮੱਥੇ ਤੇ ਹੋਊਗਾ। ਜੋ ਵੀ ਉਹ ਲਾ ਦੇਣਗੇ, ਉਹ ਜੋ ਹੁਕਮ ਕਰਨਗੇ, ਉਹ ਐਜ it is.
ਤਾਂ ਰੱਖੜਾ ਸਾਹਿਬ, ਲੱਗਦਾ ਨਹੀਂ ਕਾਫੀ ਸਮਾਂ ਹੋ ਗਿਆ, ਕਿਉਂਕਿ ਪਹਿਲਾਂ ਵੀ ਇਹ ਭੁੱਲਾਂ ਚੁੱਕਾਂ ਹੋ ਜਾਣੀਆਂ ਜਿਹਨੂੰ ਮਾਫੀਆਂ ਪਹਿਲਾਂ ਮੰਗ ਲੈਣੀਆਂ ਚਾਹੀਦੀਆਂ ਸੀਗੀਆਂ, ਕਿ ਹੁਣ ਕੱਲੀਆਂ ਦੋ ਸੀਟਾਂ ਰਹੀਆਂ ਤੇ ਹੁਣ ਜਾ ਕੇ ਆਪਾਂ ਨੂੰ ਪਛਤਾਵਾ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਕਿ ਸਾਡੀ ਸਰਕਾਰ ਥੱਲੇ ਰਹਿ ਗਈ ਹੈ?
ਆਪਾਂ ਨੇ ਸ਼ਾਇਦ ਸੁਣਿਆ ਨਹੀਂ ਅਸੀਂ ਕੀ ਕਿਹਾ ਕਿ ਵੀ ਅਸੀਂ ਉਸ ਟਾਈਮ ਦੇ ਵਿੱਚ ਜਿਸ ਦਿਨ ਪਾਰਟੀ ਸਾਰਾ ਕੁਝ ਕਹਿੰਦੇ ਰਹੇ, ਪਰ ਸਾਡੀ ਗੱਲ ਨਹੀਂ ਮੰਨੀ ਗਈ। ਜਿਸ ਦਿਨ ਪਾਰਟੀ ਅਸੀਂ ਬਾਹਰ ਮੁਖਾਲਫਤ ਕਰ, ਉਹਦੀ ਕਰਕੇ ਅਸੀਂ ਬਰਦਾਸ਼ਤ ਕੀਤੀ ਹੈ, ਬੇਨਤੀ ਕੀਤੀ ਹੈ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਕੋਲ ਕਿ ਉਸ ਦੀ ਭੁੱਲ ਬਖਸ਼ਾਉਣ ਆਏ ਹਾਂ ਕਿ ਉਸ ਟਾਈਮ ਦੇ ਵਿੱਚ ਅਸੀਂ ਚੁੱਪ ਰਹੇ।
ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਲੱਗਦਾ ਕਿ ਹੁਣ ਭੁੱਲ ਬਖਸ਼ਾਉਣ ਤੋਂ ਬਾਅਦ ਕਿ ਥੋੜਾ ਅਕਾਲੀ ਦਲ ਦਾ ਗ੍ਰਾਫ ਵਧੇਗਾ ਪਾਰਟੀ ਦਾ?
ਇਹ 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 ਹੁਣ ਸਾਰੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ। ਅੱਜ ਤਾਂ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।